ਗੁੱਡ ਮਾਰਨਿੰਗ ਜੀ। ਪਿੱਛੇ ਜਿਹੇ ਘਟਨਾ ਵਾਪਰ ਕੇ ਹਟੀ ਹੈ, ਗੱਲ ਕਰਨੀ ਆਪਾਂ ਪੰਜਾਬ ਦੀ, ਜੋ ਭਈਆਂ ਵੱਲੋਂ ਜਵਾਕ ਨੂੰ ਮਾਰਿਆ ਗਿਆ ਤਸ਼ੱਦਦ ਕਰਕੇ। ਬਹੁਤ ਮੰਦਭਾਗੀ ਘਟਨਾ ਗਾ। ਗੱਲਾਂ ਕਰਨੀਆਂ ਸਰਕਾਰਾਂ ਹੱਕ ਚ ਆਉਂਦੀਆਂ ਨੇ, ਆਉਣ ਦੋ, ਉਹਨਾਂ ਦੇ ਭਈਆਂ ਦੇ ਹੱਕ ਚ ਆਉਣ ਦੋ, ਪਰ ਜੋ ਘਟਨਾ ਵਾਪਰੀ ਆ ਨਾ, ਸਾਨੂੰ ਇਹ ਕੁਝ ਸਿੱਖਣਾ ਚਾਹੀਦਾ ਸੀ ਕੰਮ ਕਿਵੇਂ ਕਰਨਾ। ਸਾਡੀਆਂ ਪੰਚਾਇਤਾਂ ਨੂੰ, ਸਾਡੇ ਪਿੰਡ ਦੇ ਸਰਪੰਚਾਂ ਤੇ ਮੈਂਬਰਾਂ ਨੂੰ ਤੇ ਘੜਾਮ ਚੌਧਰੀਆਂ ਨੂੰ ਵੀ, ਠੀਕ ਹੈ ਨਾ? ਇਹ ਨਾ ਹੋਵੇ ਇਹੀ ਮੁੱਦਾ ਬਣਾ ਕੇ ਕੋਈ ਤੀਜੀ ਪਾਰਟੀ ਵੋਟਾਂ ਲੈ ਜੇ। ਸਹੀ ਆ? ਜੇ ਅਸੀਂ ਇਹ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਆ ਜਾਂ ਕ੍ਰਾਈਮ ਨੂੰ ਨੱਥ ਪਾਉਣਾ ਚਾਹੁੰਦੇ ਆ ਅਸੀਂ, ਠੀਕ ਹੈ ਨਾ, ਸਾਨੂੰ ਇਹ ਸੁਵਿਧਾ ਸੈਂਟਰ ਪਿੰਡ ਪੱਧਰ ਤੇ ਚਾਹੀਦੇ ਆ। ਹਰ ਇੱਕ ਪਿੰਡ 'ਚ ਇੱਕ ਪੰਚਾਇਤ ਦਾ ਸੁਵਿਧਾ ਸੈਂਟਰ ਚਾਹੀਦਾ ਗਾ, ਜਿਹਦੇ ਵਿੱਚ ਬਾਹਰੋਂ ਆਏ ਬੰਦੇ ਦਾ, ਬਿਹਾਰ ਦੇ ਬੰਦੇ ਦਾ ਕੋਈ ਡਾਟਾ ਪਿਆ ਹੋਵੇ, ਉਹ ਡਾਟਾ ਹਰ ਇੱਕ ਪਿੰਡ ਦਾ ਸਾਂਝਾ ਹੁੰਦਾ ਹੋਵੇ, ਠੀਕ ਹੈ ਨਾ? ਇੱਧਰ ਕੰਪਿਊਟਰ ਤੇ ਮਾਰਿਆ, ਦੂਜੇ ਪਾਸੇ ਸ਼ੋਅ ਹੋਵੇ, ਫਲਾਨੇ ਪਿੰਡ 'ਚ ਪਹਿਲਾਂ ਕੰਮ ਕਰਕੇ ਆਇਆ, ਉਹਦਾ ਆਧਾਰ ਕਾਰਡ ਦੇਖਿਆ ਜਾਵੇ। ਬਿਨਾਂ ਆਧਾਰ ਕਾਰਡ ਤੋਂ ਕੰਮ ਤੇ ਨਾ ਛੱਡ ਦੋ ਵੀ ਆਈਡੀ ਲਿਆ, ਕਿੱਥੇ ਆ ਤੇਰੀ, ਆਧਾਰ ਕਾਰਡ ਕਿੱਥੇ ਆ ਤੇਰਾ, ਕਿੱਥੋਂ ਰਹਿਣ ਆਇਆ। ਆਧਾਰ ਕਾਰਡ ਤਾਂ ਹਰ ਇੱਕ ਬੰਦੇ ਦਾ ਹੁੰਦਾ ਨਾ, ਕਿਸੇ ਨਾ ਕਿਤੇ ਬੈਂਕ ਖਾਤਾ ਖੁਲਾਉਂਦਾ ਹੀ ਆ, ਆਧਾਰ ਕਾਰਡ ਤੋਂ ਬਿਨਾਂ ਕਿਵੇਂ ਖੁੱਲ੍ਹ ਜੂਗਾ? ਠੀਕ ਆ, ਉਹਦੀ ਫੋਟੋ ਤੁਹਾਡੇ ਕੋਲ, ਪਿੰਡ ਦਾ ਦੂਜੇ ਪਿੰਡ ਨਾਲ ਡਾਟਾ ਸਾਂਝਾ ਹੁੰਦਾ ਹੋਵੇ। ਸਾਨੂੰ ਪੰਚਾਇਤ ਪੱਧਰ ਤੇ ਕੰਮ ਕਰਨਾ ਪੈਣਾ ਜੇ ਅਸੀਂ ਕ੍ਰਾਈਮ ਰੋਕਣਾ ਚਾਹੁੰਦੇ ਆ, ਇਹ ਚੀਜ਼ ਨੂੰ ਰੋਕਣਾ ਚਾਹੁੰਦੇ ਆ। ਜੇ ਪਿੰਡ 'ਚ ਕੋਈ ਭਈਆ ਝੋਨਾ ਲਾਉਣ ਵੀ ਆਉਂਦਾ, ਕਿੰਨੇ ਪਿੰਡ 'ਚ ਅੱਜ ਭਈਏ ਆਏ, ਉਹ ਡਾਟਾ ਸਾਂਝਾ ਹੋਣਾ ਚਾਹੀਦਾ, ਨੈੱਟ ਤੇ ਪਿਆ ਹੋਣਾ ਚਾਹੀਦਾ। ਦੂਜੇ ਪਿੰਡ 'ਚ ਵੀ ਸ਼ੋਅ ਹੋਣਾ ਚਾਹੀਦਾ ਵੀ ਅੱਜ ਪਿੰਡ 'ਚ ਇੰਨੇ ਬੰਦੇ ਛੱਡ ਕੇ ਚਲੇ ਗਏ ਆ ਝੋਨਾ ਲਾ ਕੇ। ਜੇ ਦੂਜੇ ਪਿੰਡ ਗਏ ਆ, ਉਹਨਾਂ ਨੂੰ ਪਤਾ ਹੋਵੇ ਦੂਜੇ ਪਿੰਡ 'ਚੋਂ ਆਏ ਨੇ, ਕਿਹੜੇ ਪਿੰਡ 'ਚੋਂ ਆਏ ਨੇ ਇਹ, ਇੰਨੇ ਬੰਦੇ ਆਏ ਸੀਗੇ, ਠੀਕ ਹੈ ਨਾ? ਕਿੰਨੇ ਬੰਦੇ ਚਲੇ ਗਏ, ਕਿੰਨੇ ਬੰਦੇ ਫੜ ਪਿੰਡ 'ਚ ਰਹਿ ਰਹੇ ਆ, ਕਿੰਨੇ ਬੰਦੇ ਰੇਹੜੀਆਂ ਲਾ ਰਹੇ ਆ, ਉਹਨਾਂ ਦੀ ਬਕਾਇਦਾ ਫੋਟੋ, ਉਹਨਾਂ ਦੀ ਆਈਡੀ ਪਿੰਡ ਦੇ ਪੰਚਾਇਤ ਮੈਂਬਰਾਂ ਕੋਲ ਹੋਣੀ ਚਾਹੀਦੀ ਆ। ਸਰਪੰਚ ਨੂੰ ਪਤਾ ਹੋਣਾ ਚਾਹੀਦਾ ਜੇ ਅਸੀਂ ਕੁਝ ਕਰਨਾ ਚਾਹੁੰਦੇ ਆ। ਇੱਥੇ ਬਹੁਤ ਘੜਾਮ ਚੌਧਰੀ ਇਹ ਕੰਮ ਕਰਨ ਨਹੀਂ ਦੇਣਾ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਪਾਰਟੀ ਦਾ ਚੱਕਰ ਪੈ ਜਾਣਾ ਨਾ, ਵੋਟਾਂ ਦਾ ਚੱਕਰ ਪੈ ਜਾਣਾ। ਸਾਨੂੰ ਮਾਰਿਆ ਘੜਾਮ ਚੌਧਰੀਆਂ ਨੇ। ਅਸੀਂ ਤਾਂ ਪਿੰਡ 'ਚ ਕੰਮ ਕੋਈ ਹੁੰਦਾ ਹੋਵੇ, ਦੂਜੇ ਪਿੰਡ, ਦੂਜੀ ਪਾਰਟੀ ਦਾ ਸਰਪੰਚ ਮੈਂਬਰ ਹੋਵੇ, ਅਸੀਂ ਕੰਮ ਨਹੀਂ ਕਰਨ ਦਿੰਦੇ। ਭਾਵੇਂ ਪਿੰਡ ਦਾ ਹੀ ਕੰਮ ਹੋਵੇ, ਪਿੰਡ ਦਾ ਸੁਧਾਰ ਹੁੰਦਾ ਹੋਵੇ, ਅਸੀਂ ਉੱਥੇ ਨਹੀਂ ਖੜਦੇ ਹੈਗੇ। ਠੀਕ ਆ? ਅਸੀਂ ਦੋਗਲੇ ਲੋਕ ਆ। ਅਸੀਂ ਰਿਐਲਿਟੀ 'ਚ ਕੁਝ ਨਹੀਂ ਕਰਨਾ ਹੈਗਾ, ਸਭ ਰੌਲਾ ਪਾਉਣਾ। ਵੀਰ ਬਣ ਕੇ ਰਿਐਲਿਟੀ 'ਚ ਕੰਮ ਕਰੋ। ਪੰਚਾਇਤਾਂ ਮੈਂਬਰਾਂ ਨੂੰ ਬੇਨਤੀ ਆ ਸਾਡੀ, ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਜੇ ਇਸ ਚੀਜ਼ ਤੇ ਨੱਥ ਪਾਉਣਾ ਚਾਹੁੰਦੇ ਹੋ, ਇਹ ਤੁਹਾਨੂੰ ਖੁਦ ਕੰਮ ਕਰਨੇ ਪੈਣੇ ਆ। ਆਪਣੀ ਚੌਧਰ ਦੀ ਭੁੱਖ ਛੱਡ ਕੇ ਨਾ, ਜੇ ਸਿੱਧਾ ਕੰਮ ਕਰੀਏ, ਅਸੀਂ ਪੰਜਾਬ ਨੂੰ ਬਹੁਤ ਕੁਛ ਕਰ ਸਕਦੇ ਆ। ਕਿਸੇ ਵੱਧ ਘੱਟ ਬੋਲਿਆ ਗਾ, ਮਾਫ ਕਰਿਓ, ਸੋਚਿਓ ਜ਼ਰੂਰ। ਧੰਨਵਾਦ ਜੀ।